ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਬਾਈ? ਜਾਨਵਰ ਸੈੱਟ ਨੇ ਸਾਰਿਆਂ ਦੇ? ਤਾਂ ਮਿੱਤਰੋ, ਬਹੁਤ ਸਾਰੇ ਭਾਈਆਂ ਦੇ ਕਮੈਂਟ ਆਏ ਹੋਏ ਸੀ ਬਾਈ ਤੁਸੀਂ ਕਬੂਤਰਾਂ ਨੂੰ ਬਾਹਰ ਨਹੀਂ ਕੱਢਦੇ। ਤਾਂ ਮਿੱਤਰੋ, ਅੱਜ ਆਪਾਂ ਸਾਰੇ ਕਬੂਤਰਾਂ ਨੂੰ ਬਾਹਰ ਕੱਢਣ ਲੱਗੇ ਆ, ਆਪਣੇ ਇੱਧਰਲੇ ਵੀ ਉੱਧਰਲੇ ਵੀ, A to Z ਅੱਜ ਸਾਰੇ ਕਬੂਤਰਾਂ ਨੂੰ ਆਪਾਂ ਬਾਹਰ ਕੱਢਾਂਗੇ। ਤੇ ਉਦੋਂ ਬਾਅਦ ਬਈ ਬੈਲਾ ਆਪਣੀ ਕਲੀਨਿਕ ਤੇ ਉਹਦੇ ਡ੍ਰਿਪ ਲੱਗੀ ਹੋਈ ਆ, ਉਹ ਉੱਥੇ ਹੀ ਐਡਮਿਟ ਆ, ਤੇ ਉਹਨੂੰ ਘੰਟੇ ਡੇਢ ਘੰਟੇ ਤੱਕ ਲੈ ਕੇ ਆਵਾਂਗੇ। ਇੰਨੇ ਆਪਾਂ ਆਪਣੇ ਸਾਰੇ ਕਬੂਤਰ ਬਾਹਰ ਕੱਢਦੇ ਆ। ਪਹਿਲਾਂ ਤਾਂ ਅੱਜ ਆਹ ਤਾਗੇ ਕੱਟ ਰੱਖੇ ਨੇ ਆਪਾਂ, ਤੇ ਜਿਹੜੇ ਕਬੂਤਰ ਆਪਣੇ ਸਰ ਨੇ, ਤਿੰਨ ਕਬੂਤਰ ਸਰ ਨੇ, ਉਹਨਾਂ ਦੇ ਆਪਾਂ ਗਿੱਟੀਆਂ ਲਾ ਦਿੰਦੇ। ਇੱਕ ਕਾਲ ਸਿਰੀ, ਇੱਕ ਆ ਲਾਲ ਕਬੂਤਰ ਤੇ ਇੱਕ ਉਹ ਆ ਬੈਠੀ ਪਿਓਰ ਚਿੱਟੀ ਕਾਲੀਆਂ ਅੱਖਾਂ ਵਾਲੀ। ਇਹਨਾਂ ਦੇ ਗਿੱਟੀਆਂ ਲਾ ਕੇ ਉਦੋਂ ਬਾਅਦ ਸਾਰਿਆਂ ਨੂੰ ਆਪਾਂ ਬਾਹਰ ਕੱਢਦੇ ਆ। ਨਹੀਂ ਫੜ ਲੈ, ਮੈਂ ਇਹਦੀ ਲਾ ਦਿੰਦੇ ਗਿੱਟੀ। ਲੋ ਵੀ, ਕਾਲੀਆਂ ਅੱਖਾਂ ਵਾਲੀ ਫੜ ਲਈ ਆਪਣੀ ਪਿਓਰ ਚਿੱਟੀ। ਲੱਗ ਜੂਗੀ ਇੱਕ ਹੱਥ ਨਾਲ? ਕਿਵੇਂ ਫੜਾਂ?
ਐਂ ਫੜ ਕੇ ਰੱਖ।
ਐਂ ਫੜ ਲੈਂਦਾ। ਲੋ ਵੀ, ਗਿੱਟੀ ਆਪਾਂ ਲਾਤੀ, ਇਹਨੂੰ ਛੱਡ ਕੇ ਦੇਖਦੇ ਆ, ਨਹੀਂ ਫਿਰ ਇੱਕ ਪੱਲਾ ਹੀ ਬੰਨ ਦਾਂਗੇ ਆਪਾਂ। ਨਹੀਂ ਉੱਡਿਆ ਜਾਂਦਾ ਹਨਾ, ਇੱਕ ਇੱਕ ਹੀ ਬੰਨ ਦਿੰਦੇ ਆ। ਤਾਂ ਹੁਣ ਫੜ ਲੈਂਦੇ ਆ ਬਈ ਆਪਾਂ ਆਹ ਲਾਲ ਕਬੂਤਰ ਫੜ ਲੈਂਦੇ ਆ। ਆਹ ਆਂਡਿਆਂ ਤੇ ਬੈਠਾ, ਇਹਨੂੰ ਬੋਚ ਕੇ ਪਹਿਲਾਂ ਆਂਡਿਆਂ ਤੋਂ ਪਰਾਂ ਕਰਨਾ ਪਊਗਾ। ਹੁਣ ਆ ਜਾ ਬਈ, ਫੜੀਆਂ ਬਣਾ ਇਧਰੋਂ। ਲਓ ਬਈ, ਲਾਲ ਵੀ ਫੜ ਲਿਆ। ਆ ਲੈ ਬਈ ਧਾਗਾ।
ਮੈਂ ਦੇਖੇ ਕਬੂਤਰ ਭੈਣ ਦੇ ਮਹੀਨੇ ਚ।
ਕਿਹੜੇ ਦਾ?
ਉਹ ਇੱਟਾਂ ਆਈਆਂ ਦਾ ਮੈਂ ਕਿਹਾ।
ਹਾਂ, ਆਈ ਤਾਂ ਪੂਰੀ ਜਾਣਾ। ਅੱਛਾ, ਇਧਰੋਂ।
ਹਾਂ।
ਲੋ ਬਈ, ਇਦੋਂ ਬਾਅਦ ਰਹਿ ਗਈ ਇਹਦੀ ਕਬੂਤਰੀ ਕਾਲਸਿਰੀ, ਉਹਦੇ ਗਿੱਟੀ ਲਾਉਨੇ ਆ। ਇਹ ਚੱਕ ਬਈ, ਓਕੇ ਆ ਕੰਮ। ਆ ਜਾ ਵੀ ਕਾਲਸਿਰੀਏ, ਬਹੁਤ ਭੱਜਦੀ ਆ ਕਬੂਤਰੀ ਵੀ। ਆ ਜਾ ਆ ਜਾ ਆ ਜਾ ਆ ਜਾ। ਇਹਨਾਂ ਦੇ ਲਾ ਕੇ ਬਈ ਆਪਾਂ ਬੱਚਿਆਂ ਦੇ ਨਹੀਂ ਲਾਉਂਦੇ, ਬੱਚਿਆਂ ਨੂੰ ਆਪਾਂ ਹੀ ਖੁੱਲਾ ਛੱਡਾਂਗੇ ਅੱਜ। ਲੋ ਮਿੱਤਰੋ, ਕਾਲਸਿਰੀ ਵੀ ਫੜ ਲਈ ਬਈ ਆਪਾਂ, ਇਹਦੇ ਰਹਿ ਗਈ ਬਸ ਇੱਕ ਗਿੱਟੀ। ਚੱਕੋ ਮਿੱਤਰੋ, ਕਾਲ ਸਿਰੀ ਦੇ ਵੀ ਬਈ ਲੱਗੀ ਗਿੱਟੀ। ਤਾਂ ਲਗਭਗ ਆਪਣੇ ਬਈ ਤਿੰਨੇ ਕਬੂਤਰਾਂ ਦੀ ਗਿੱਟੀਆਂ ਲੱਗ ਗਈਆਂ, ਇਹਨੂੰ ਵੀ ਛੱਡ ਦਿੰਨੇ ਆ। ਤਾਂ ਮਿੱਤਰੋ, ਤਿੰਨੇ ਕਬੂਤਰਾਂ ਦੀ ਗਿੱਟੀਆਂ ਲੱਗ ਗਈਆਂ ਬਈ, ਹੁਣ ਆਪਾਂ ਇਹਨਾਂ ਨੂੰ ਕੱਢਣ ਲੱਗੇ ਆ ਬਾਹਰ। ਬਾਕੀ ਬਈ ਆਹ ਬੱਚਾ ਬੈਠਾ ਆਪਣਾ ਡੱਬਾ ਹਨਾ, ਇਹਨੂੰ ਵੀ ਆਪਾਂ ਖੁੱਲਾ ਬਿਠਾਵਾਂਗੇ, ਖੁੱਲਾ ਹੀ ਛੱਡਾਂਗੇ। ਤੇ ਜਿਹੜਾ ਆਹ ਬੱਚਾ ਬਾਕੀ ਪਿਓਰ ਚਿੱਟਾ, ਉਹਨੂੰ ਵੀ ਨਹੀਂ ਆਪਾਂ ਬੰਨ੍ਹਦੇ, ਦੋਨੇ ਬੱਚਿਆਂ ਨੂੰ ਆਪਾਂ ਹੀ ਛੱਡਾਂਗੇ। ਆਵਣ ਖੋਲੀ ਗੇਟ ਇਧਰੋਂ, ਮੈਂ ਲੈ ਕੇ ਆਉਣਾ ਕਬੂਤਰਾਂ ਨੂੰ ਫਿਰ। ਆਹ ਹਰੀਆਂ ਅੱਖਾਂ ਵਾਲੀ ਪੱਠੀ ਵੀ ਬਈ ਸਾਰਾ, ਇਹ ਵੀ ਆਪਾਂ ਬਾਹਰ ਕੱਢਦੇ ਨੇ, ਕਿਉਂਕਿ ਇਹ ਵੀ ਆਪਾਂ ਕਈ ਦਿਨ ਛਾਤਰੀ ਤੇ ਬੰਨੀ ਹੋਈ ਹੈ, 3-4 ਦਿਨ, ਇਹਨੂੰ ਘਰ ਦਾ ਪਤਾ ਹੈਗਾ। ਮੇਰੇ ਖਿਆਲ 'ਚ ਤਾਂ ਇਹ ਕਿਧਰੇ ਨਹੀਂ ਆਂਦੀ, ਕਬੂਤਰਾਂ 'ਚ ਹੀ ਰਹੂਗੀ। ਬਾਕੀ ਦੇਖ ਲਾਂਗੇ ਕੀ ਬਣਦਾਗਾ, ਕਿਰਾਂ ਬਾਹਰ ਕੱਢ ਦਈਏ ਆਪਾਂ ਸਾਰਿਆਂ ਨੂੰ।
ਲੋ ਬਈ, ਚਲੋ ਬਾਹਰ, ਅੱਜ ਤੁਸੀਂ ਬਾਹਰ ਦੀ ਹਵਾ ਲਓ। ਚਲੋ ਚਲੋ ਚਲੋ, ਸ਼ਾਬਾਸ਼। ਚੱਲ ਬਈ, ਚੱਲ ਵੀ ਬੱਚਿਆ, ਡੱਬਿਆ, ਚੱਲ ਚੱਲ ਚੱਲ, ਤੂੰ ਵੀ ਚੱਲ। ਜਾ ਬਈ ਪਿਓਰ ਚਿੱਟਿਆ, ਤੂੰ ਵੀ ਜਾ। ਓਏ ਬਾਂਸ ਤੇ ਨਹੀਂ ਆਉਣਾ, ਉਧਰ ਚੱਲ ਥੱਲੇ। ਸ਼ਾਬਾਸ਼। ਲੋ ਬਈ, ਤੁਸੀਂ ਵੀ ਉੱਠੋ ਮਾੜਾ ਜਿਹਾ ਆਂਡਿਆਂ ਤੋਂ, ਤੁਸੀਂ ਵੀ ਅੱਜ ਬਾਹਰ ਦੀ ਹਵਾ ਖਾ ਕੇ ਆਓ। ਚੱਲ ਬਈ, ਤੂੰ ਵੀ ਚੱਲ। ਚਲੋ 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 ਚਲੋ। ਨਕਾਬਪੋਸ਼ ਬਾਹਰ ਆ ਗਏ ਵੀ ਸਾਰਾ ਦੇ ਨਹੀਂ ਉੱਡਦੇ। ਇਹ ਉਹ ਬਹਿ ਗਿਆ ਨਕਾਬਪੋਸ਼ ਸਾਰਾ ਬਈ, ਇਹਨੂੰ ਬੰਨਣਾ ਭੁੱਲ ਹੀ ਗਏ ਆਪਾਂ। ਬਾਕੀਆਂ ਦੇ ਗਿੱਟੀਆਂ ਲਾਤੀਆਂ, ਇਹਨਾਂ ਦੇ ਗਿੱਟੀਆਂ ਨਹੀਂ ਲਾਈਆਂ। ਲੋ ਮਿੱਤਰੋ, ਆਪਣੇ ਕਬੂਤਰ ਅੱਜ ਬਾਹਰ ਆਉਣ ਲੱਗੇ ਨੇ ਬਹੁਤ ਟਾਈਮ ਬਾਅਦ। ਜਿੱਦਾਂ ਦੇ ਨਵੇਂ ਲਿਆਂਦੇ ਨੇ ਤੇ ਆਹ ਮਾਸਟਰ ਖੁੱਡੇ ਦੇ ਅੰਦਰ ਸ਼ਿਫਟ ਕਰੇ ਨੇ, ਉਦੋਂ ਦੇ ਬਸ ਇੱਕ ਵਾਰੀ ਬਾਹਰ ਕੱਢੇ ਸੀ ਜਿੱਦੇ ਆਪਾਂ ਰੱਤੇ ਨੂੰ ਨਵਾਇਆ ਟੱਬ 'ਚ, ਉਸ ਤੋਂ ਬਾਅਦ ਇਹ ਕਦੇ ਬਾਹਰ ਨਹੀਂ ਨਿਕਲੇ। ਅੱਜ ਪਹਿਲੇ ਦਿਨ ਇਹ ਬਾਹਰ ਆਈ ਜਾਂਦੇ ਨੇ, ਤਾਂ ਇੱਕ ਵਾਰੀ ਇਹਨਾਂ ਨੂੰ ਆਦਤ ਨਹੀਂ ਹੈਗੀ ਬਾਹਰ ਆਉਣ ਦੀ, ਐਂ ਹੌਲੀ ਹੌਲੀ ਕਰਕੇ ਬਾਹਰ ਆਉਣਗੇ, ਡਰਦੇ ਨੇ ਹਨਾ। ਚਲੋ ਬਈ, ਚਲੋ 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 ਚਲੋ, ਬਾਹਰ ਚਲੋ। ਆਹ ਜੋੜੀ ਤਾਂ ਗਿੱਜੀ ਹੋਈ ਹੈਗੀ, ਇਹ ਤਾਂ ਟੱਪ ਜੂਗੀ। ਚਲੋ ਚਲੋ ਚਲੋ, ਸ਼ਾਬਾਸ਼। ਚਲੋ ਚਲੋ ਚਲੋ, ਬਾਹਰ ਦੇਖੋ ਅੱਜ ਆਹ ਨਕਾਬਪੋਸ਼ ਵੀ ਬਾਹਲਾ ਉੱਡਦਾ ਗਾ। ਚਲੋ ਬਈ, ਚਲੋ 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 ਬਈ, ਇਹ ਚੱਲ ਬਈ ਪਿਓਰ ਚਿੱਟੀਏ, ਕਰੋ ਪਹਿਲ। ਚਲੋ ਚਲੋ। ਲਓ ਬਈ, ਇੱਕ ਗਿਆ ਆ, ਬਾਕੀ ਇੱਧਰ ਆ ਕੇ ਬਹਿ ਗਏ। ਚਲੋ ਬਈ, ਤੁਸੀਂ ਵੀ ਚਲੋ। ਆਹ ਜੋੜੀ ਇੱਥੇ ਬੈਠੀ। ਚੱਲ ਚੱਲ ਚੱਲ। ਬਹੁਤ ਤੰਗ ਕਰੀ ਜਾਂਦੇ ਨੇ ਬਈ, ਬਾਹਰ ਨਹੀਂ ਨਿਕਲੀ ਜਾਂਦੇ। ਤਾਂ ਲਓ ਮਿੱਤਰੋ, ਆਪਣੇ ਕੁਛ ਕੁ ਕਬੂਤਰ ਗਏ ਬਾਹਰ, ਕੁਛ ਜਾਈ ਜਾਂਦੇ ਨੇ। ਆ ਬਾਕੀ ਅੰਦਰ ਨੇ ਹਲੇ, ਇਹਨਾਂ ਨੂੰ ਬਾਹਰ ਨਿਕਲਣ ਦੀ ਆਦਤ ਨਹੀਂ, ਤਾਂ ਤੰਗ ਕਰੀ ਜਾਂਦੇ ਨੇ ਅੱਜ ਥੋੜਾ ਜਿਹਾ। ਤਾਂ ਬਈ ਚਲੋ ਆਪਾਂ ਆ ਬੱਚਾ ਇੱਧਰ ਬਹਿ ਗਿਆ, ਛਤਰੀ ਵੀ ਆਪਾਂ ਬਾਹਰ ਲਾ ਦਿੰਨੇ ਆ। ਲਓ ਜੀ, ਬਸ ਆਹ ਰਹਿ ਗਏ ਬਈ ਪੰਜ ਕੁ ਕਬੂਤਰ, 2 4 6 7 8 ਕਬੂਤਰ ਅੰਦਰ ਰਹਿ ਗਏ, ਬਾਕੀ ਆ ਗਏ ਬਾਹਰ। ਬਾਕੀਆਂ ਨੂੰ ਦੇਖ ਲਿਆ ਨਾ, ਫਿਰ ਤਾਂ ਉਹਦੀ ਆ ਜਾਣਗੇ ਸਾਰੇ। ਆਜੋ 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 ਆਜੋ। ਲੋ ਮਿੱਤਰੋ, ਲਗਭਗ ਆਪਣੇ ਸਾਰੇ ਕਬੂਤਰ ਬਾਹਰ ਆ ਗਏ, ਬਸ ਇੱਕ ਬੱਚਾ ਰਹਿ ਗਿਆ ਆਪਣਾ ਡੱਬਾ। ਚੱਕੋ ਜੀ, ਆ ਵੀ ਆ ਗਿਆ ਬਈ, ਪਹਿਲੇ ਦਿਨ ਬਾਹਰ ਨਿਕਲਿਆ ਇਹ ਵੀ ਅੱਜ, ਛਤਰੀ ਤੇ ਬੈਠਾ ਸੀ ਉਹਦੇ। ਹਾਂ ਡੱਬਿਆ, ਚੱਲ ਉੱਥੇ ਜਾ ਉਹਨਾਂ ਕੋਲੇ ਚੱਲ। ਤਾਂ ਬਈ ਛਾਤਰੀ ਵੀ ਆਪਾਂ ਬਾਹਰ ਲੈ ਚੱਲਦੇ ਆਂ, ਇਹਨੂੰ ਪਾ ਦਿੰਨੇ ਆ ਬਈ ਆਪਾਂ ਇੱਥੇ। ਚੱਕ ਬਈ, ਨਟ ਇਹਦੇ ਕੱਸ ਦਿੰਨੇ ਆ। ਲਓ ਜੀ, ਤੇ ਚਲੋ ਮਿੱਤਰੋ, ਇਹਦਾ ਵੀ ਗੇਟ ਖੋਲ ਦਈਏ ਆਪਾਂ। ਲਓ ਬਈ, ਤੁਸੀਂ ਵੀ ਆ ਜਾਓ ਬਾਹਰ। ਆ ਜੋੜੀ ਨੂੰ ਆ ਖੁੱਡੇ 'ਚ ਜਾਣ ਦੀ ਆਦਤ ਆ ਨਾ, ਖੁੱਡਾ ਖੋਲਿਆ ਨਾਲ ਦੀ ਨਾਲ ਅੰਦਰ ਗਈ ਜੋੜੀ। ਤੇ ਚਲੋ ਬਈ, ਆ ਸਾਰਿਆਂ ਨੂੰ ਮੈਂ ਬਾਹਰ ਕੱਢਦਾ। ਚੱਲ ਬਈ ਫੈਂਸੀ, ਚਲੋ ਬਈ ਸ਼ਰਾਜੀ, ਤੁਸੀਂ ਵੀ ਚਲੋ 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 ਚਲੋ, ਨਿਕਲੋ, ਚਲੋ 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 ਚਲੋ। ਤੂੰ ਕਿੱਧਰ ਵੜ ਗਈ ਕਮਾਂਡ ਲਈਏ? ਹੁਣ ਤੂੰ ਉੱਧਰ ਧਰਨੇ ਆਂਡੇ, ਇੱਥੇ ਨਹੀਂ ਧਰਨੇ। ਚੱਲ ਵੀ ਲੱਕੇ, ਤੂੰ ਵੀ ਚੱਲ। ਚਲੋ ਬਈ, ਚੱਲ ਜੋੜੀਏ, ਚੱਲ ਚੱਲ ਬਈ ਸ਼ਿਰਾਜੀ।
ਆ ਰਹਿ ਗਏ ਬਈ ਦੋ ਲੱਕੇ, ਇੱਕ ਆ ਡੱਬੀ ਰਹਿ ਗਈ, ਇਹਨੂੰ ਵੀ ਆਪਾਂ ਫੜ ਕੇ ਬਾਹਰ ਲੈ ਚੱਲਦੇ ਆਂ। ਤਾਂ ਲਓ ਮਿੱਤਰੋ, ਆ ਵੀ ਆ ਗਏ ਬਾਹਰ ਅੱਜ ਮਾਸਟਰ ਖੁੱਡੇ ਵਾਲੇ ਤੇ ਆ ਪੁਰਾਣੇ ਖੁੱਡੇ ਵਾਲੇ ਸਾਰੇ ਕਬੂਤਰ ਆ ਗਏ ਬਾਹਰ। ਹੁਣ ਆਪਾਂ ਬੱਚਿਆਂ ਨੂੰ ਵੀ ਬਾਹਰ ਕੱਢ ਦਿੰਦੇ ਹਾਂ। ਇੱਕ ਬਾਈ ਕਹਿੰਦਾ ਸੀ ਬਾਈ ਬੱਚਿਆਂ ਨੂੰ ਵੀ ਬਾਹਰ ਕੱਢਿਆ ਕਰੋ, ਤਾਂ ਮੈਂ ਲਓ ਮਿੱਤਰੋ ਅੱਜ ਆਪਾਂ ਬੱਚਿਆਂ ਨੂੰ ਵੀ ਥੋੜੀ ਹਵਾ ਲਵਾ ਦਿੰਦੇ ਆ ਬਾਹਰ। ਇੱਕ ਆ ਬੈਠਾ ਫੈਂਸੀਆਂ ਦਾ, ਇਹਨੂੰ ਵੀ ਕੱਢ ਦਿੰਦੇ ਆ। ਤੇ ਥੋੜੇ ਜਿਹੇ ਠੀਕ ਹੋ ਗਏ ਪਹਿਲਾਂ ਨਾਲੋਂ। ਆਹ ਖੁੱਡਾ ਬਾਈ ਆਪਾਂ ਭੇੜ ਦਿੰਦੇ ਆ, ਨਹੀਂ ਅੰਦਰ ਜਾਣਗੇ ਇਹ। ਤੇ ਬਾਈ ਇੱਧਰ ਹੀਰ ਤੇ ਰਾਂਝਾ ਵੱਢ ਖਾਣਾ ਤੇ ਆਪਣੀਆਂ ਮੁਰਗੀਆਂ ਇਹ ਪੱਖੇ ਥੱਲੇ ਨੇ, ਦਰਵਾਜ਼ਾ ਠੰਡਾ, ਇਹ ਤਾਂ ਅੰਦਰ ਰਹਿੰਦੇ ਨੇ। ਚਲੋ ਹੁਣ ਆਪਾਂ ਦਾਣੇ ਲੈ ਚੱਲੀਏ ਆਪਣੇ ਕਬੂਤਰਾਂ ਵਾਸਤੇ, ਉਹਨਾਂ ਨੂੰ ਪਾ ਦਈਏ ਚੱਲ ਕੇ। ਹੀਰ ਤੇ ਰਾਂਝਾ ਵੀ ਆ ਗਏ ਕਬੂਤਰਾਂ ਦੇ ਕੋਲੇ। ਆਜੋ ਆਜੋ ਆਜੋ, ਅਪ ਅਪ ਅਪ। ਆ ਜਾ ਆ ਜਾ ਰਾਂਝੇ। ਤਾਂ ਲਓ ਮਿੱਤਰੋ, ਤੁਹਾਡਾ ਲਾਂਭਾ ਤਾਰਤਾ ਬਈ। ਜਿਹੜੇ ਬਾਈ ਕਹਿੰਦੇ ਸੀ ਮਾਸਟਰ ਖੁੱਡੇ ਵਾਲੇ ਕਬੂਤਰ ਬਾਹਰ ਕੱਢੋ, ਉਹ ਵੀ ਕੱਢਤੇ ਬਈ। ਕਈ ਬਾਈ ਕਹਿੰਦੇ ਸੀ ਨਕਾਬਪੋਸ਼ ਬਾਹਰ ਕੱਢੋ, ਉਹ ਵੀ ਕੱਢਤੇ ਬਈ। ਤੇ ਬਈ ਆਪਾਂ ਲੱਕੇ ਫੈਂਸੀ ਸਾਰੇ ਆ ਗਏ ਅੱਜ, ਜਿੰਨੇ ਆਪਣੇ ਕੋਲੇ ਕਬੂਤਰ ਨੇ ਅੱਜ ਸਾਰੇ ਇੱਥੇ ਬਾਹਰ ਫਿਰਦੇ ਨੇ, ਇੱਕ ਵੀ ਕਬੂਤਰ ਕਿਸੇ ਵੀ ਖੁੱਡੇ ਦੇ ਅੰਦਰ ਨਹੀਂ ਹੈਗਾ। ਦੇਖੋ ਬਈ ਕਿੰਨੇ ਘੈਂਟ ਲੱਗ ਰਹੇ ਨੇ ਹੁਣ ਆਪਣੇ ਸਾਰੇ ਕਬੂਤਰ ਇਕੱਠੇ ਬਾਹਰ, ਹਨਾ। ਤਾਂ ਭਾਈ ਆਪਾਂ ਰੋਜ਼ ਇਹਨਾਂ ਨੂੰ ਐਂ ਬਾਹਰ ਕੱਢਿਆ ਕਰਾਂਗੇ, ਰੋਜ਼ ਇਹਨਾਂ ਨੂੰ ਹਵਾ ਲਵਾਇਆ ਕਰਾਂਗੇ ਬਾਹਰ, ਦਾਣਾ ਦੂਣਾ ਬਾਹਰ ਖਵਾਇਆ ਕਰਾਂਗੇ, ਦਾਣਾ ਪਾਣੀ ਖਵਾ ਕੇ ਫਿਰ ਆਪਾਂ ਇਹਨਾਂ ਨੂੰ ਅੰਦਰ ਬੰਦ ਕਰਿਆ ਕਰਾਂਗੇ। ਮੰਨ ਲਾ ਜਾਂ ਆਪਾਂ ਇਹਨੂੰ ਸਵੇਰੇ ਕੱਢ ਦਿਆ ਕਰੀਏ ਜਾਂ ਸ਼ਾਮ ਨੂੰ, ਦਿਨ 'ਚ ਇੱਕ ਵਾਰੀ ਤਾਂ ਇਹਨਾਂ ਨੂੰ ਜ਼ਰੂਰ ਬਾਹਰ ਕੱਢਿਆ ਕਰਾਂਗੇ ਆਪਾਂ ਅੱਜ ਤੋਂ। ਤੇ ਮਿੱਤਰੋ ਇੱਧਰ ਬਈ ਆਪਣੇ ਖਰਗੋਸ਼ਾਂ ਨੇ ਨਾ ਬਹੁਤ ਵੱਡੀ ਖੱਡ ਪੱਟ ਲਈ ਤੂੜੀ ਵਾਲੇ 'ਚ, ਇਹ ਇੱਥੋਂ ਜਾਂਦੀ ਆ ਸੁਰੰਗ ਇਹਨਾਂ ਦੀ, ਇੱਧਰ ਅੱਗੇ ਪਤਾ ਨਹੀਂ ਕਿੱਧਰ ਨੂੰ ਲੈ ਕੇ ਜਾਣਗੇ, ਹਲੇ ਕੋਈ ਪਤਾ ਨਹੀਂ। ਤਾਂ ਬਈ ਬਾਕੀ ਦੇਖੋ, ਸਾਨੂੰ ਤਾਂ ਲੱਗਦਾ ਸਾਰੇ ਖਰਗੋਸ਼ ਨੇ, ਬਾਕੀ ਜਿਨ੍ਹਾਂ ਨੇ ਖੱਡ ਪੱਟੀ ਆ ਤਾਂ ਇਹਦਾ ਮਤਲਬ ਜ਼ਰੂਰ ਇਹ ਬਰੀਡਿੰਗ ਕਰਨਗੇ, ਹਨਾ, ਇਹਨਾਂ ਨੂੰ ਪ੍ਰਾਈਵੇਸੀ ਚਾਹੀਦੀ ਆ। ਇੱਕ ਤਾਂ ਵੜ ਗਿਆ ਬਈ ਪਾਣੀ ਦੇ ਵਿੱਚ ਨਹਾਉਣ ਲੱਗ ਗਿਆ, ਆਪਾਂ ਇੱਕ ਕੂੰਡਾ ਹੋਰ ਰੱਖ ਦਿੰਦੇ ਆ ਇੱਥੇ, ਜਿਹਨੇ ਹੋਰ ਨਹਾਉਣਾ ਹੋਊ ਉਹ ਵੀ ਨਹਾ ਲੈਣਗੇ ਅੱਜ। ਉਹ ਆਜੋ ਆਜੋ ਆਜੋ। ਲਓ ਬਈ ਇੱਕ ਕੂੰਡਾ ਹੋਰ ਲਾਤਾ ਪਾਣੀ ਵਾਲਾ, ਹੁਣ ਦੋਨਾਂ ਚ ਨਹਾ ਲੈਣਗੇ ਜਿਨ੍ਹਾਂ ਨੇ ਨਹਾਉਣਾ ਹੋਇਆ। ਬਹੁਤ ਸਾਰੇ ਭਾਈ ਪੁੱਛਦੇ ਸੀ ਬਾਈ ਨਵੇਂ ਕਬੂਤਰ ਕਦੋਂ ਲੈ ਕੇ ਆਉਣੇ ਆ, ਨਵੇਂ ਕਦੋਂ ਲੈ ਕੇ ਆਉਣੇ ਆ। ਤਾਂ ਬਾਈ ਆਪਣੀ ਬੈਲਾ ਠੀਕ ਹੋ ਜੇ ਅੱਜ ਅੱਜ, ਤੇ ਬਈ ਕੱਲ ਤੱਕ ਜੇ ਵਧੀਆ ਠੀਕ ਹੋ ਗਈ ਨਾ ਉਹ, ਤਾਂ ਬਈ ਆਪਾਂ ਕੱਲ ਨੂੰ ਹੀ ਬਾਅਦ ਚੱਲਾਂਗੇ ਜਾਂ ਪਰਸੋਂ ਨੂੰ। ਤਾਂ ਬਈ ਨਵੇਂ ਕਬੂਤਰ ਵੀ ਆਪਾਂ ਬਹੁਤ ਜਲਦੀ ਲੈ ਕੇ ਆਵਾਂਗੇ।
ਲੋ ਬਈ, ਛਾਤਰੀ ਵੀ ਆਪਾਂ ਲਾ ਕੇ ਇੰਨੀ ਕੁ ਉੱਚੀ ਚੱਕਤੀ, ਬਾਹਲੀ ਉੱਚੀ ਨਹੀਂ ਚੱਕੀ। ਇੱਧਰ ਬਈ ਨਕਾਬਪੋਸ਼ ਦੇ ਕੰਮ ਦੇਖੋ, ਉਹ ਡੱਬੇ ਤੇ ਚੜ੍ਹ ਕੇ ਡੱਬੇ ਦੇ ਵਿੱਚ ਖਾਈ ਜਾਂਦਾ ਗਾ। ਬਾਹਰ ਇੰਨੇ ਦਾਣੇ ਪਏ ਨੇ ਤੇ ਪਰ ਬਾਹਰ ਨਹੀਂ ਖਾਂਦਾ ਇਹ। ਇਹਦੇ ਵਿੱਚ ਸਰੋਂ ਪਈ ਆ, ਇਹਦੇ 'ਚ ਖਾਈ ਜਾਂਦਾ। ਆ ਲੈ ਹੋਰ ਖਾ ਲਓ, ਆਓ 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 ਆਓ, ਚੱਕ ਦੋ ਫੱਟੇ, ਮੰਡ ਜਾਓ। ਅੱਜ ਬਈ ਮੌਸਮ ਵੀ ਵਧੀਆ ਤੇ ਆਪਣੇ ਕਬੂਤਰ ਵੀ ਸਾਰੇ ਵਧੀਆ ਖੁਸ਼ ਨੇ, ਬਾਹਰ ਆ ਕੇ ਨਜ਼ਾਰੇ ਲਈ ਜਾਂਦੇ ਨੇ। ਆਜੋ ਹੁਣ ਆਪਣਾ ਪੁਰਾਣਾ ਪਿੰਜਰਾ ਆਪਾਂ ਥੱਲੇ ਤਾਰ ਲਈਏ, ਬਾਜ ਵਾਲਾ, ਜਿਹਦੇ ਵਿੱਚ ਆਪਾਂ ਬਾਜ ਨੂੰ ਟ੍ਰੇਨਿੰਗ ਦਿੰਦੇ ਹੁੰਦੇ ਸੀ। ਇੱਧਰ ਬਈ ਛੋਲੇ ਲਿਆਂਦੇ ਪਏ ਨੇ, ਆ ਵੀ ਆਪਾਂ ਭਿਉਵਾਂਗੇ। ਪਹਿਲਾਂ ਆਪਾਂ ਚੱਕ ਕੇ ਆ ਪਿੰਜਰਾ ਤਾਰ ਲੈਂਦੇ ਆ ਥੱਲੇ ਤੇ ਅੱਜ ਤੋਂ ਬਈ ਇਹਦੀ ਟ੍ਰੇਨਿੰਗ ਸ਼ੁਰੂ ਕਰਾਂਗੇ। ਉਹ ਪਹਿਲਾਂ ਬੈਲਾ ਬਿਮਾਰ ਹੋ ਗਈ ਸੀ ਆਪਣੀ, ਉਹਦੇ ਕਰਕੇ ਨਾ ਵਿੱਚ ਬਈ ਟਾਈਮ ਨਹੀਂ ਲੱਗਿਆ। ਚੱਕੋ ਬਈ, ਆ ਬਈ ਕੁਛ ਛੋਲੇ ਨੇ, ਤਾਂ ਛੋਲੇ ਤਾਂ ਬਹੁਤ ਜ਼ਿਆਦੇ ਨੇ, ਆਪਾਂ ਭਿਉਵਾਂਗੇ, ਇੰਨੇ ਕੁ ਭਿਉਵਾਂਗੇ ਅੱਜ, ਇੱਕ ਮੁੱਠੀ ਭਿਉਂ ਦਿੰਨੇ ਆ ਬਸ ਛੋਲਿਆਂ ਦੀ। ਆ ਗਲਾਸ 'ਚ ਪਾ ਦਿੰਨੇ ਆ, ਇਹਦੇ 'ਚ ਪਾ ਦਿੰਨੇ ਆ ਆਪਾਂ ਪਾਣੀ, ਆ ਪਿਆ ਪਾਣੀ ਆਪਣੇ ਕੋਲੇ, ਤੇ ਇਹਨੂੰ ਆਪਾਂ ਹੁਣ ਭਿਉਂ ਕੇ ਰੱਖ ਦਿੰਨੇ ਆ। ਤੇ ਜਿਹੜਾ ਆਪਣਾ ਡੱਬਾ ਬੱਚਾ ਗਾ ਉਹਨੂੰ ਖਵਾਵਾਂਗੇ ਆਪਾਂ ਸ਼ਾਮ ਨੂੰ। ਤੇ ਇਹ ਆ ਚੱਕੋ ਮਿੱਤਰੋ, ਪਾਣੀ ਪਾ ਕੇ ਆਪਾਂ ਰੱਖਤਾ ਬਈ। ਆ ਜਿਹੜੇ ਭਿੱਜੇ ਹੋਏ ਛੋਲੇ ਨੇ, ਇਹਨਾਂ ਨੂੰ ਆਪਾਂ ਰੱਖ ਦਿੰਨੇ ਆਪਾਂ ਥੱਲੜੇ ਪਾਸੇ ਇੱਥੇ। ਇਹ ਚੱਕੋ ਬਈ। ਆ ਜਾਓ ਹੁਣ ਆਪਾਂ ਆਪਣੇ ਡੱਬੇ ਬੱਚੇ ਨੂੰ ਫੜ ਲਿਆਈਏ। ਹਾਂ ਬਈ, ਕਿੱਥੇ ਆ ਡੱਬਿਆ? ਕਰੀਏ ਤੇਰੀ ਟ੍ਰੇਨਿੰਗ ਸ਼ੁਰੂ। ਆ ਜਾ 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 ਆ ਜਾ, ਉੱਡਣਾ ਨਹੀਂ। ਆ ਜਾ ਆ ਜਾ ਆ ਜਾ ਆ ਜਾ। ਲੋ ਬਈ ਮਿੱਤਰੋ, ਡੱਬਾ ਬੱਚਾ ਫੜ ਲਿਆ ਬਈ ਆਪਾਂ। ਕਈ ਸਾਰੇ ਬਾਈਆਂ ਨੇ ਕਮੈਂਟ ਕੀਤੇ ਸੀ ਬਈ ਟ੍ਰੇਨਿੰਗ ਦੀ ਵੀਡੀਓ ਬਣਾਇਓ, ਤਾਂ ਬਈ ਟ੍ਰੇਨਿੰਗ ਦੀ ਵੀਡੀਓ ਹੁਣ ਬਲੌਗ ਦੇ ਵਿੱਚ ਹੀ ਆਇਆ ਕਰੂ ਹਨਾ, ਤਾਂ ਬਈ ਰੋਜ਼ ਦੇਖ ਲਿਆ ਕਰਿਓ ਤੁਸੀਂ ਆਪਾਂ ਇਹਨੂੰ ਕਿਵੇਂ ਟ੍ਰੇਨਡ ਕਰਦੇ ਆ। ਅੱਜ ਇਹਦਾ ਪਹਿਲਾ ਦਿਨ ਆ, ਤਾਂ ਪਹਿਲਾ ਦਿਨ ਇਹਦਾ ਐਵੇਂ ਆ, ਅੱਜ ਇਹਨੇ ਸਵੇਰ ਵਾਲੇ ਦਾਣੇ ਖਾ ਲਏ, ਹੁਣ ਜਿਹੜੇ ਸ਼ਾਮ ਵਾਲੇ ਦਾਣੇ ਇਹਨੂੰ ਖਵਾਉਣੇ ਆ ਉਹ ਆਪਾਂ ਇਹਨੂੰ ਆਪਦੇ ਹੱਥ ਨਾਲ ਖਵਾਵਾਂਗੇ। ਜਿਹੜੇ ਆ ਛੋਲੇ ਆਪਾਂ ਭਿਉਂ ਰੱਖੇ ਨੇ ਥੱਲੇ, ਇਹ ਖਵਾਉਣੇ ਆ ਇਹਨੂੰ। ਤਾਂ ਮਿੱਤਰੋ ਹੁਣ ਦੁਪਹਿਰ ਦਾ ਟਾਈਮ ਆ, ਇਹਨੂੰ ਆਪਾਂ ਬੰਦ ਕਰ ਦਿੰਨੇ ਆ ਇੱਧਰ। ਤੇ ਚੱਕੋ ਬਈ, ਇਹਨੂੰ ਹੁਣ ਆਪਾਂ ਕੁਛ ਨਹੀਂ ਦੇਣਾ। ਤੇ ਬਈ ਇੱਕ ਗੱਲ ਹੋਰ, ਇਹਨੂੰ ਦੂਜੇ ਕਬੂਤਰਾਂ ਨਾਲੋਂ ਬਿਲਕੁਲ ਆਪਾਂ ਅੱਡ ਰੱਖਣਾ ਗਾ, ਇਹਨੂੰ ਦੂਜੇ ਕਬੂਤਰ ਦਿਖਣੇ ਨਹੀਂ ਚਾਹੀਦੇ। ਜੇ ਇਹਨੂੰ ਦੂਜੇ ਕਬੂਤਰ ਦਿਖਣ ਲੱਗ ਗਏ ਹਨਾ, ਭੱਜ ਗਿਆ। ਲੋ ਇਹ ਬੱਚਾ ਆਪਾਂ ਲਿਆਂਦਾ ਤਾਂ ਆਪਾਂ ਕਿੱਥੇ ਸੀਗੇ? ਮੈਂ ਤੁਹਾਨੂੰ ਕਹਿੰਦਾ ਸੀ ਬਈ ਆਪਾਂ ਇਹਨੂੰ ਦੂਜੇ ਕਬੂਤਰਾਂ ਨਾਲੋਂ ਅੱਡ ਰੱਖਣਾ, ਦੂਜੇ ਕਬੂਤਰ ਇਹਨੂੰ ਦਿਖਣੇ ਨਹੀਂ ਚਾਹੀਦੇ, ਨਹੀਂ ਤਾਂ ਇਹ ਜਿਵੇਂ ਹੁਣ ਨਿਕਲ ਕੇ ਗਿਆ ਸੀ ਦੂਜੇ ਕਬੂਤਰਾਂ ਕੋਲੇ, ਐਵੇਂ ਦੂਜੇ ਕਬੂਤਰਾਂ ਕੋਲੇ ਭੱਜ ਕੇ ਜਾਇਆ ਕਰੂ ਜਦੋਂ ਇਹਨੂੰ ਦਿਖਿਆ ਕਰਨਗੇ। ਤਾਂ ਕਰਕੇ ਬਈ ਪਹਿਲਾਂ ਉਹ ਕਬੂਤਰਾਂ ਨੂੰ ਦਾਣਾ ਪਾਣੀ ਖਵਾ ਕੇ ਅੰਦਰ ਬੰਦ ਕਰ ਦਿਆ ਕਰਾਂਗੇ, ਉਸ ਤੋਂ ਬਾਅਦ ਇਹਨੂੰ ਆਪਾਂ ਬਾਹਰ ਕੱਢਿਆ ਕਰਾਂਗੇ। ਤਾਂ ਮਿੱਤਰੋ ਇਸ ਲੋਟ ਆਪਾਂ ਇਹਦਾ ਟ੍ਰੇਨਿੰਗ ਦਾ ਖਿਆਲ ਰੱਖਣਾ ਹੈਗਾ। ਅੱਜ ਇਹਦਾ ਫਸਟ ਡੇ ਆ ਟ੍ਰੇਨਿੰਗ ਦਾ। ਚਲੋ ਆਪਾਂ ਇਹਨੂੰ ਇਹਦੇ ਵਿੱਚ ਬੰਦ ਕਰ ਦਿੰਨੇ ਆ ਤੇ ਇਹਨੂੰ ਕੁਛ ਨਹੀਂ ਰੱਖਣਾ, ਨਾ ਦਾਣਾ ਨਾ ਪਾਣੀ। ਇਹ ਆਹ ਪਾਣੀ ਨੂੰ ਆਪਾਂ ਇੱਧਰ ਰੱਖ ਦਿੰਨੇ ਆ, ਇਹ ਇੱਥੇ।
ਤੇ ਇਹਨੂੰ ਆਪਾਂ ਕਰ ਦਿੰਦੇ ਆ ਬਈ ਬੰਦ। ਤਾਂ ਬਈ ਰੋਜ਼ ਆਪਾਂ ਇਹਦੇ ਪਹਿਲੇ ਸਟੈਪ ਨੇ ਜਿਹੜੇ ਉਹ ਹੀ ਕਰਨੇ ਨੇ, ਦੂਜੇ ਕਬੂਤਰਾਂ ਨੂੰ ਦਾਣਾ ਪਾਣੀ ਖਵਾ ਕੇ ਅੰਦਰ ਬੰਦ ਕਰਨਾ। ਉਸ ਤੋਂ ਬਾਅਦ ਇਹਦੇ ਪਿੰਜਰੇ 'ਚੋਂ ਆਪਾਂ ਇਹਨੂੰ ਕੱਢਣਾ ਹੈਗਾ, ਤਾਂ ਇਹਨੂੰ ਆਪਾਂ ਹੱਥ ਤੇ ਦਾਣੇ ਖਵਾਉਣੇ ਆ। ਜਿਵੇਂ ਆਪਾਂ ਦਾਣੇ ਖਵਾਵਾਂਗੇ, ਅੱਜ ਤਾਂ ਮੈਂ ਇਹਨੂੰ ਐਂ ਦਾਣੇ ਖਵਾਊਂਗਾ, ਪਰ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਟ੍ਰੇਨਿੰਗ ਦਿਖੂਗੀ ਉਹ ਤੁਹਾਨੂੰ ਇਦੋਂ ਅਗਲੇ ਬਲੌਗ 'ਚ ਦਿਖੂਗੀ, ਕਿਉਂਕਿ ਸਵੇਰ ਦੇ ਟਾਈਮ ਇਹਨੂੰ ਵਧੀਆ ਭੁੱਖ ਲੱਗੀ ਹੁੰਦੀ ਆ, ਤਾਂ ਕਰਕੇ ਬਈ ਹਨਾ ਵਧੀਆ ਦਾਣੇ ਖਾਊਗਾ, ਉਹ ਤੁਹਾਨੂੰ ਅਗਲੇ ਵੀਡੀਓ 'ਚ ਦੇਖਣ ਨੂੰ ਮਿਲੂਗੀ। ਅੱਜ ਇਹਨੂੰ ਇੱਕ ਵਾਰੀ ਮੈਂ ਐਂ ਆਪਦੇ ਹੱਥ ਤੇ ਦਾਣੇ ਖਵਾਊਂਗਾ, ਤੇ ਕਿਉਂਕਿ ਆਪਣੀ ਬੈਲਾ ਬਿਮਾਰ ਹੋ ਰਹੀ ਹੈ ਬਈ, ਉਹਨੂੰ ਵੀ ਸੰਭਾਲਣਾ ਹਨਾ, ਤਾਂ ਕਰਕੇ ਆਪਣੇ ਕੋਲੇ ਬਾਹਲਾ ਟਾਈਮ ਨਹੀਂ ਹੈਗਾ। ਤੇ ਅੱਜ ਆਪਣੀ ਬੈਲਾ ਰੱਬ ਸੁੱਖ ਰੱਖੇ ਠੀਕ ਹੋ ਜੇ। ਤੇ ਬਾਕੀ ਬਈ ਇਹਨੂੰ ਕੱਲ ਨੂੰ ਇਹਦੀ ਵੀਡੀਓ ਸ਼ੂਟ ਕਰਾਂਗੇ ਜਦੋਂ ਇਹਨੂੰ ਦਾਣੇ ਖਵਾਵਾਂਗੇ। ਅੱਜ ਜਿਹੜਾ ਪਹਿਲਾ ਸਟੈਪ ਸੀ, ਬੱਚਾ ਆਪਾਂ ਅੱਡ ਕਰਤਾ, ਦਾਣੇ ਭਿਉਂ ਤੇ ਦੂਜੇ ਕਬੂਤਰਾਂ ਨਾਲੋਂ ਇਹਨੂੰ ਅਲੱਗ ਕਰਤਾ। ਤੇ ਪਿੰਜਰਾ ਤੁਸੀਂ ਇਹਦਾ ਇਹੋ ਜਿਹੀ ਜਗ੍ਹਾ ਤੇ ਰੱਖਣਾ ਜਿੱਥੇ ਇਹਨੂੰ ਕਬੂਤਰ ਨਾ ਕਬੂਤਰ ਦੀ ਜਾਤ ਕੁਛ ਨਾ ਦਿਖੇ ਇਹਨੂੰ। ਲਓ ਜੀ, ਆ ਬੱਚੇ ਵਾਲਾ ਕੰਮ ਆਪਣਾ ਹੋ ਗਿਆ, ਇਹਦੀ ਟ੍ਰੇਨਿੰਗ ਚੱਲ ਪਈ ਅੱਜ ਤੋਂ, ਤੇ ਬਸ ਜਲਦੀ ਤੋਂ ਜਲਦੀ ਹਨਾ ਇਹ ਆਪਣੇ ਹੱਥ ਦਾ ਪੱਕਾ ਹੋ ਜੂਗਾ, ਹੈਂਡ ਟੇਮ ਹੋ ਜੂਗਾ। ਇਹਦਾ ਪਿੰਜਰਾ ਹੁਣ ਆਪਾਂ ਚੱਕ ਕੇ ਇੱਕ ਸਾਈਡ ਤੇ ਰੱਖ ਦਿੰਨੇ ਆ ਪਰਾਂ। ਤੁਸੀਂ ਅੱਗੇ ਖੜ ਜਾਓ ਜਵਾਕੋ, ਠੀਕ ਹੈ, ਇਹਨਾਂ ਨੂੰ ਪਰਾਂ ਨਾ ਜਾਣ ਦਿਓ। ਆਹ ਕਿਹੜੇ ਉੱਡ ਗਏ? ਇਹ ਤਾਂ ਆਪਣੀ ਜੋੜੀ ਹੈ, ਪੁਰਾਣੀ ਜੋੜੀ ਆ ਹਨਾ, ਇਹਨਾਂ ਨੂੰ ਬਾਅਦ ਚੋਂ ਵਾੜ ਦਾਂਗੇ ਪੁਰਾਣੀ ਜੋੜੀ ਨੂੰ, ਕੇਰ ਆਪਾਂ ਇਹਨਾਂ ਨੂੰ ਨਵਿਆਂ ਨੂੰ ਵਾੜ ਦਿੰਨੇ ਆ ਅੰਦਰ। ਖੁੱਡੇ ਖੁੱਡੇ, ਚਲੋ ਵੀ ਖੁੱਡੇ ਦਾ ਤਾਂ ਇਹਨਾਂ ਨੂੰ ਪਤਾ ਲੱਗਣ ਲੱਗ ਗਿਆ, ਬਸ ਹੁਣ ਦੋ ਚਾਰ ਗਏ ਸਾਰੇ ਵੜ ਜਾਣਗੇ ਫਿਰ ਤਾਂ। ਚਲੋ ਚਲੋ ਚਲੋ, ਖੁੱਡੇ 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 ਖੁੱਡੇ, ਕੋਈ ਨਹੀਂ, ਲੱਕੀ ਨੂੰ ਬਾਅਦ ਚੋਂ ਕੱਢ ਦਾਂਗੇ ਬਾਹਰ, ਕੇਰਾ ਇੱਕ ਵਾਰੀ ਸਾਰਿਆਂ ਨੂੰ ਵਾੜ ਦਈਏ। ਖੁੱਡੇ ਖੁੱਡੇ, ਲਓ ਜੀ ਸਾਰੇ ਗਏ ਲਗਭਗ, ਆ ਬੱਚਾ ਰਹਿ ਗਿਆ ਚਿੱਟਾ ਆਪਣਾ, ਆ ਵੀ ਗਿਆ ਮਿੱਤਰੋ ਅੰਦਰ। ਲਓ ਜੀ ਹੁਣ ਆਪਣੀ ਇੱਕ ਜੋੜੀ ਰਹਿ ਗਈ ਕਮਾਂਡਲੀ ਦੀ, ਉਹਨੂੰ ਆਪਾਂ ਫੜ ਕੇ ਇੱਧਰ ਛੱਡ ਦਾਂਗੇ। ਬਈ ਆਹ ਕਬੂਤਰਾਂ ਨੂੰ ਆਪਾਂ ਆਹ ਖੁੱਡਾ ਖੋਲ ਦਿੰਨੇ ਆ, ਨਹੀਂ ਤਾਂ ਇਹ ਹੱਥ ਨਹੀਂ ਆਉਣੇ, ਆਹ ਖੁੱਡੇ 'ਚ ਵਾੜ ਕੇ ਫੜ ਲਾਂਗੇ ਆਪਾਂ। ਚਲੋ ਬਈ ਚਲੋ ਚਲੋ, ਉਹ ਗਏ ਅੰਦਰ ਮਿੰਟਾਂ 'ਚ ਦੇਖੋ। ਬਸ ਆਹ ਤਿੰਨ ਕਬੂਤਰ ਅੰਦਰ ਵੜ ਜਾਣ, ਬਾਕੀਆਂ ਤਾਂ ਆਪਾਂ ਬਾਅਦ 'ਚੋਂ ਵੀ ਵਾੜ ਦਾਂਗੇ। ਇਹਨਾਂ ਦੇ ਵਿੱਚੋਂ ਆਪਾਂ ਫੜਨੇ ਆ, ਇੱਕ ਤਾਂ ਫੜਨੀ ਆ, ਆਹ ਫੜ ਕੇ ਲੈ ਕੇ ਚੱਲ, ਇੱਕ ਆਹ ਫੜਨੀ ਆ, ਆ ਲੈ ਲੈ ਕੇ ਚੱਲ ਉਧਰ। ਲੋ ਬਈ ਜਾ ਬਈ ਅੰਦਰ, ਲਿਆ ਜਾ ਬਈ ਅੰਦਰ ਤੂੰ ਵੀ ਲਿਆ, ਚੱਲ ਬਈ ਤੂੰ ਵੀ ਜਾ ਅੰਦਰ। ਲੋ ਮਿੱਤਰੋ, ਹੁਣ ਜਿਨ੍ਹਾਂ ਦੇ ਆਪਾਂ ਕੰਨੀਆਂ ਲਾਈਆਂ ਸੀ ਉਹ ਖੋਲ ਦਿੰਨੇ ਆ, ਕਿਉਂਕਿ ਆਹ ਕਬੂਤਰੀ ਨੇ ਵੀ ਜਾਣਾ ਹੁੰਦਾ ਆਪਦੇ ਆਂਡਿਆਂ ਤੇ, ਇਹਨੇ ਬਹੁਤ ਉੱਚੀ ਜਗ੍ਹਾ ਤੇ ਆਂਡੇ ਧਰੇ ਹੋਏ ਨੇ ਤਾਂ ਕਰਕੇ। ਲੋ ਬਈ ਆ ਵੀ ਗਈ, ਆ ਵੀ ਖੋਲਦੇ ਹੁਣ। ਲੈ ਬਈ ਜਾ ਪਿਓਰ ਚਿੱਟੀਏ, ਤੂੰ ਵੀ ਜਾ, ਤੇਰੀਆਂ ਵੀ ਖੁੱਲ ਗਈਆਂ ਕੰਨੀਆਂ। ਟੱਪਿਆ ਟੱਪਿਆ ਟੱਪਿਆ, ਹੈਂਡ ਟੇਮ ਹੋ ਗਈ ਅਮਨ ਦੀ, ਇਹ ਗਈ ਬਈ। ਤਾਂ ਲਓ ਮਿੱਤਰੋ, ਆਪਣਾ ਕਬੂਤਰਾਂ ਵਾਲਾ ਕੰਮ ਵੀ ਹੋ ਗਿਆ ਬਈ। ਅੱਜ ਆਪਾਂ ਸਾਰੇ ਕਬੂਤਰ ਆਪਣੇ ਬਾਹਰ ਕੱਢ ਕੇ ਹਵਾ ਲਵਾਤੀ, ਨਾਲੇ ਆਪਣਾ ਡੱਬਾ ਬੱਚਾ ਆਪਾਂ ਅੱਡ ਕਰਤਾ, ਉਹਦੀ ਵੀ ਅੱਜ ਤੋਂ ਆਪਾਂ ਟ੍ਰੇਨਿੰਗ ਸ਼ੁਰੂ ਕਰਤੀ। ਆਹ ਦੋ ਵੱਡੇ ਕੰਮ ਸੀ ਆਪਣੇ, ਆਹ ਅੱਜ ਹੋ ਗਏ। ਬਹੁਤ ਭਾਈ ਲੱਗੇ ਹੋਏ ਸੀ ਕਮੈਂਟ ਕਰਨ। ਤਾਂ ਮਿੱਤਰੋ ਅੱਜ ਤੁਹਾਡਾ ਸਾਰਿਆਂ ਦਾ ਲਾਂਭਾ ਤਾਰਤਾ। ਉਹ ਜਿਹੜੇ ਬਾਹਰ ਬੱਚੇ ਬੈਠੇ ਨੇ ਫੈਂਸੀਆਂ ਦੇ, ਉਹਨਾਂ ਨੂੰ ਅੰਦਰ ਰੱਖ ਕੇ ਗੇਟ ਲਾ ਦਿਓ, ਠੀਕ ਆ ਉਹਦਾ।
ਤਾਂ ਹੁਣ ਮਿੱਤਰੋ ਬਈ ਬੈਲਾ ਨੂੰ ਵੀ ਲੈ ਕੇ ਆਉਣਾ ਹਨਾ, ਉਹਦਾ ਟ੍ਰੀਟਮੈਂਟ, ਉਹਦੇ ਬੋਤਲ ਬੂਤਲ ਲੱਗ ਗਈ ਹੋਣੀ, ਉਹਨੂੰ ਵੀ ਲੈ ਕੇ ਆਉਣਾ। ਤਾਂ ਬਾਕੀ ਬਈ ਉਦੋਂ ਬਾਅਦ ਉਹਦੀ ਕੇਅਰ ਵੀ ਕਰਨੀ ਹੈ, ਤਾਂ ਕਰਕੇ ਬਈ ਆਪਣੇ ਕੋਲ ਟਾਈਮ ਘੱਟ ਹੈਗਾ। ਤਾਂ ਅਸੀਲ ਚੂਚਿਆਂ ਨੂੰ ਮਿੱਤਰੋ ਹੁਣ ਬੰਦ ਕਰ ਦਿੰਦੇ ਆ। ਬਾਕੀ ਬਈ ਆਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਸੋਹਣੀ ਲੱਗੀ ਹੋਵੇ ਤਾਂ ਬਈ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।